ਪਿਛਲੇ ਦਿਨੀ ਦੋਸਤੋ, ਬਰਨਾਲਾ ਬਠਿੰਡਾ ਰੋਡ ਤੇ ਬਜੁਰਗ ਬਾਪੂ ਦੇ ਨਾਲ ਮੰਦਭਾਗੀ ਘਟਨਾ ਵਾਪਰੀ ਹੈ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕੋਈ ਨਸ਼ਾ ਕੀਤਾ ਪਿਆ ਸੀ ਉਹਦਾ ਜੀ?
ਚਿੱਟਾ ਲੱਗਿਆ ਸੀਗਾ ਜੀ, ਜਮਾ ਟੁੰਨ ਸੀਗਾ ਜੀ, ਕੋਈ ਪਤਾ ਨਹੀਂ ਲੱਗਦਾ ਸੀ ਉਹਨੂੰ ਵੀ ਮੈਂ ਕੀ ਬੋਲਦਾ ਕੀ ਨਾ ਬੋਲਦਾ। ਉਹਦਾ ਸਮਾਂ ਦੀ ਮੈਥੋਂ ਪੈਸੇ ਭਾਲਦਾ ਸੀਗਾ ਉਲਟਾ। ਫੇਰ ਮੈਂ ਉਹਨੂੰ ਆਖਿਆ, ਮੈਂ ਕਿਹਾ ਚੰਗਾ ਤੂੰ ਯਾਰ ਵਗ ਜਾ, ਮੇਰਾ ਖਹਿੜਾ ਛੱਡ ਤੜਕੇ ਤੜਕੇ ਤੂੰ, ਮੈਂ ਕਿਹਾ ਚਾਹੇ ਦੋ ਗਲਾਸ ਜੂਸ ਦੇ ਹੋਰ ਪੀ ਜਾ ਤੇ ਇੱਥੋਂ ਤੂੰ ਵਗ ਜਾ। ਉਥੋਂ ਉਹ ਗਿਆ ਨਹੀਂਗਾ ਜੀ। ਇੱਥੇ 10-12 ਮੁੰਡਿਆਂ ਨੇ ਫੇਰ ਉਥੋਂ ਤੇ ਉਹਨੂੰ ਕਿਰਾਂ ਭੇਜਦਾ, ਕਹਿੰਦਾ ਗਾਂਧੀ ਬਸਤੀ ਕੰਨੀ ਨੂੰ ਸਕੂਟਰੀ ਲੈ ਕੇ ਆ ਗਿਆ। ਦੁਬਾਰਾ ਫੇਰ ਆ ਗਿਆ 10 ਕੁ ਮਿੰਟਾਂ ਬਾਅਦ। 10 ਕੁ ਮਿੰਟਾਂ ਬਾਅਦ ਫੇਰ ਆ ਗਿਆ ਜੀ। ਦੋ ਮੁੰਡੇ ਉਹਦੇ ਨਾਲ ਫੇਰ ਆਏ ਆ ਮਗਰੋਂ ਮੋਟਰਸਾਈਕਲ ਤੇ। ਉਹਨੂੰ ਉੱਥੋਂ ਕਹਿੰਦੇ ਵੀ ਤੂੰ ਇੱਥੋਂ ਵਗ ਜਾ, ਉੱਥੋਂ ਵਗ ਜਾ ਕਹਿੰਦੇ, ਤੇ ਵੀ ਕਰਿਆੜ ਵਾਲੇ ਦਾ ਗਾ ਉਹ ਮੁੰਡਾ।
ਬਾਪੂ ਜੀ, ਕਿਵੇਂ ਘਟਨਾ ਘਟੀ ਹੈ ਜੀ ਜਿਹੜੀ ਤੁਹਾਡੇ ਨਾਲ ਕੋਈ ਜੋ ਵੀ ਗੱਲਬਾਤ ਹੋਈ ਹੈ?
ਇਹ ਜੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅਸੀਂ ਹਰਲਾਇੰਸ ਪੰਪ ਦੇ ਸਾਹਮਣੇ ਜੂਸ ਦਾ ਅੱਡਾ ਹੈਗਾ ਆਪਣਾ
ਜੀ,
ਬਰਨਾਲਾ ਰੋਡ, ਬਠਿੰਡਾ ਰੋਡ, ਪਿੱਪਲ ਦੇ ਥੱਲੇ। ਉੱਥੇ ਜੀ ਅਸੀਂ ਹਜੇ ਆ ਕੇ ਅੱਡਾ ਲਾਇਆ ਹੀ ਸੀਗਾ ਜੂਸ ਦਾ। ਸਾਨੂੰ 10-11 ਸਾਲ ਹੋ ਗਏ ਉੱਥੇ ਕੰਮ ਕਰਦਿਆਂ ਨੂੰ। ਉੱਥੇ ਇੱਕ ਬੰਦਾ ਤਾਂ ਪਹਿਲਾਂ ਸੋਫੀ ਆਇਆ ਕੋਈ, ਉਹ ਮੈਨੂੰ ਜੂਸ ਦਾ ਗਲਾਸ ਪੀ ਕੇ ਤੇ ਉਹਨੇ ਮੈਨੂੰ 25 ਰੁਪਏ ਦੇ ਤੇ, ਕਹਿੰਦਾ ਬਾਬਾ ਜੀ ਆਹ ਲਓ 25 ਰੁਪਏ। ਉਹ ਕੋਲ ਹੀ ਖੜਾ ਹੈਗਾ। ਇਤਨੇ ਕੋਈ ਇੱਕ ਨਸ਼ੇੜੀ ਆਇਆ, ਆ ਕੇ ਉਹ ਉੱਥੇ ਡਿੱਗੀ ਜਾਂਦਾ ਸੀਗਾ ਸਕੂਟਰੀ ਜਿਹੀ ਲੈ ਕੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਜੂਸ ਪੀਣਾ? ਮੈਨੂੰ ਕਹਿੰਦਾ ਹਾਂ, ਕਹਿੰਦਾ ਜੂਸ ਪੀਣਾ। ਮੈਂ ਉਹਨੂੰ ਗਲਾਸ ਭਰ ਕੇ ਜੂਸ ਦਾ ਤੁਰਤ ਉਹਦੀ ਫੜਾਤਾ, ਉਹਨੇ ਪੀ ਲਿਆ। ਪੀ ਕੇ ਜੀ ਫੇਰ ਰੇਸਾਂ ਰੂਸਾਂ ਦੇਈ ਗਿਆ ਸਕੂਟਰੀ ਦੀਆਂ, ਤੇ ਉੱਥੇ ਉਹ ਰੇਸ ਦਿੰਦਾ ਦਿੰਦਾ ਸਕੂਟਰੀ ਤੋਂ ਡਿੱਗ ਪਿਆ। ਡਿੱਗ ਪਿਆ ਜਦੋਂ ਜੀ ਮੈਂ ਜਾ ਕੇ ਖੜਾ ਕਰਨ ਲੱਗਿਆ ਉਹਨੂੰ, ਤੇ ਖੜਾ ਕਰਕੇ ਤੇ ਉਹ ਜਦੋਂ ਜਾਣ ਲੱਗਿਆ, ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਵੀ ਮੈਨੂੰ ਜੂਸ ਦੇ ਪੈਸੇ ਤਾਂ ਦੇ ਜਾ। ਮੈਨੂੰ ਕਹਿੰਦਾ ਕਿ ਪੈਸੇ ਤਾਂ ਕਹਿੰਦਾ ਤੈਨੂੰ ਦੇ ਦੇ, ਫੇਰ ਵੀ ਕਹਿੰਦਾ ਕਿ 700 ਰੁਪਇਆ ਕਹਿੰਦਾ ਤੂੰ ਦੇ, ਤੈਨੂੰ ਦੇ ਪੈਸੇ ਦੇ ਹੀ ਬੈਠਾ ਮੈਂ। ਨਾਲੇ ਕਹਿੰਦਾ ਮੇਰਾ ਵੀ ਆ ਜਿਹੜਾ ਮੋਬਾਈਲ ਹੁੰਦਾਗਾ ਵੀ ਮੋਬਾਈਲ ਤੇਰੇ ਕੋਲੇ ਹੈਗਾ। ਉਹ ਐਵੇਂ ਇਲਜ਼ਾਮ ਲਾਈ ਗਿਆ ਜੀ, ਐਂ ਕਰਦਾ ਕਰਾਉਂਦਾ ਤੇ ਉੱਥੋਂ ਕੇਰਾਂ ਵਾਹਵਾ ਬੰਦੇ ਉੱਥੇ ਮੁੰਡੇ ਇਕੱਠੇ ਹੋ ਗਏ।
ਕੋਈ ਨਸ਼ਾ ਕੀਤਾ ਪਿਆ ਸੀ ਉਹਦਾ ਜੀ?
ਚਿੱਟਾ ਲੱਗਿਆ ਸੀਗਾ ਜੀ, ਜਮਾ ਟੁੰਨ ਸੀਗਾ ਜੀ, ਕੋਈ ਪਤਾ ਨਹੀਂ ਲੱਗਦਾ ਸੀ ਉਹਨੂੰ ਵੀ ਮੈਂ ਕੀ ਬੋਲਦਾ ਕੀ ਨਾ ਬੋਲਦਾ। ਉਹਦਾ ਸਮਾਂ ਦੀ ਮੈਥੋਂ ਪੈਸੇ ਭਾਲਦਾ ਸੀਗਾ ਉਲਟਾ। ਫੇਰ ਮੈਂ ਉਹਨੂੰ ਆਖਿਆ, ਮੈਂ ਕਿਹਾ ਚੰਗਾ ਤੂੰ ਯਾਰ ਵਗ ਜਾ, ਮੇਰਾ ਖਹਿੜਾ ਛੱਡ ਤੜਕੇ ਤੜਕੇ ਤੂੰ, ਮੈਂ ਕਿਹਾ ਚਾਹੇ ਦੋ ਗਲਾਸ ਜੂਸ ਦੇ ਹੋਰ ਪੀ ਜਾ ਤੇ ਇੱਥੋਂ ਤੂੰ ਵਗ ਜਾ। ਉਥੋਂ ਉਹ ਗਿਆ ਨਹੀਂਗਾ ਜੀ। ਇੱਥੇ 10-12 ਮੁੰਡਿਆਂ ਨੇ ਫੇਰ ਉਥੋਂ ਤੇ ਉਹਨੂੰ ਕਿਰਾਂ ਭੇਜਦਾ, ਕਹਿੰਦਾ ਗਾਂਧੀ ਬਸਤੀ ਕੰਨੀ ਨੂੰ ਸਕੂਟਰੀ ਲੈ ਕੇ ਆ ਗਿਆ। ਦੁਬਾਰਾ ਫੇਰ ਆ ਗਿਆ 10 ਕੁ ਮਿੰਟਾਂ ਬਾਅਦ। 10 ਕੁ ਮਿੰਟਾਂ ਬਾਅਦ ਫੇਰ ਆ ਗਿਆ ਜੀ। ਦੋ ਮੁੰਡੇ ਉਹਦੇ ਨਾਲ ਫੇਰ ਆਏ ਆ ਮਗਰੋਂ ਮੋਟਰਸਾਈਕਲ ਤੇ। ਉਹਨੂੰ ਉੱਥੋਂ ਕਹਿੰਦੇ ਵੀ ਤੂੰ ਇੱਥੋਂ ਵਗ ਜਾ, ਉੱਥੋਂ ਵਗ ਜਾ ਕਹਿੰਦੇ, ਤੇ ਵੀ ਕਰਿਆੜ ਵਾਲੇ ਦਾ ਗਾ ਉਹ ਮੁੰਡਾ।
ਜੀ।
ਉੱਥੋਂ ਜੀ ਮੈਨੂੰ ਫਿਰ ਉਹਨੇ ਜਦੋਂ ਜਫੋ ਜਫੀ ਹੋ ਗਿਆ ਗੇ, ਆਹ ਮੇਰੀ ਦਾੜੀ ਪੱਟੀ ਹੈਗੀ ਜੀ, ਆਹ ਦੇਖੋ ਕੇਸਾਂ ਦੀ ਬੇਅਦਬੀ ਕਰੀ ਆ, ਆਹ ਮੇਰੇ ਲੀੜੇ ਸਾਰੇ ਪਾੜਤੇ ਹੈਗੇ।
ਹੂੰ ਹੂੰ
ਆਹ ਦੇਖੋ, ਆਹ ਦਸਤਾਰ ਵੀ ਲਾਹੀ ਆ ਜੀ, ਆਹ ਤਾਂ ਦਸਤਾਰ ਹੁਣ ਬੰਨੀ ਹੈਗੀ ਜੀ ਆ ਕੇ ਇੱਥੇ।
ਜੀ।
ਆਹ ਬੁਰਾ ਹਾਲ ਕਰਤਾ ਹੈਗਾ ਜੀ।
ਜੀ, ਤੁਹਾਡੀ ਦਾੜੀ ਪੱਟੀ, ਦਸਤਾਰ ਲਾਤੀ ਤੁਹਾਡੀ।
ਹਾਂਜੀ, ਆਹ ਦੇਖੋ ਜਮਾ ਸਬੂਤ ਆ ਜੀ, ਆਪਾਂ ਕਿਹੜਾ ਕੋਈ ਆਪ ਵੀ ਆਪ ਤਾਂ ਪੱਟੀ ਹੈ ਨਹੀਂ ਜੀ, ਆਪ ਪੱਟੀ ਹੈਗੀ ਜੀ।
ਹੂੰ ਜੀ ਜੀ।
ਹੈ ਆਪ ਕਿਸੇ ਦੇ ਕੇਸਾਂ ਨੂੰ, ਆਪ ਦੇ ਕੇਸਾਂ ਨੂੰ ਆਪਾਂ ਕਿਵੇਂ ਪੱਟ ਲਾਂਗੇ ਹੈ?
ਹੂੰ ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਜੀ ਫਿਰ ਉਹ ਉੱਥੋਂ ਕਿਰਾਂ ਗੇੜਾ ਦੇ ਕੇ ਫੇਰ ਆ ਗਿਆ ਦੁਬਾਰਾ। ਜਦੋਂ ਫੇਰ ਆ ਗਿਆ ਜੀ ਤਾਂ ਉਸ ਮੁੰਡਿਆਂ ਨੇ ਛੱਡਾ ਛੜਾਈ ਕਰਾ ਕੇ ਉਹਨੂੰ ਭੇਜਦੇ ਸੀਗੇ, ਉਹ ਜਾਂਦਾ ਨਹੀਂ ਸੀਗਾ, ਕਹਿੰਦਾ ਮੈਂ ਇੱਥੇ ਵੀ ਉਹ ਕਰੂੰਗਾ, ਦੁਬਾਰਾ ਫੇਰ ਕੁੱਟੂੰਗਾ ਕਹਿੰਦਾ।
ਹੂੰ
ਉਹ ਮੁੰਡਿਆਂ ਨੇ ਛੱਡਾ ਛੜਾਈ ਕਰਵਾਤੀ ਕੇਰਾਂ। ਫਿਰ ਉਹਨੂੰ ਫਿਰ ਮੈਂ ਮੇਰੇ ਮੁੰਡੇ ਨੂੰ ਫੋਨ ਕਰਿਆ ਜੀ, ਇਹ ਮੁੰਡਾ ਆਇਆ।
ਹੂੰ
ਜਦੋਂ ਮੁੰਡਾ ਆ ਗਿਆ ਤੇ ਫਿਰ ਇਹਨੂੰ ਫੜ ਕੇ ਤੇ ਉੱਥੇ ਬਿਠਾ ਲਿਆ ਗਿਆ ਜੀ ਸਕੂਟਰੀ ਸਮੇਤ।
ਹੂੰ
ਫਿਰ ਅਸੀਂ ਪ੍ਰਸ਼ਾਸਨ ਨੂੰ ਬੁਲਾ ਲਿਆ, ਪ੍ਰਸ਼ਾਸਨ ਆ ਗਿਆ ਜੀ, ਆਇਆ ਸੀਗਾ ਜੀ।
ਹੂੰ
ਪ੍ਰਸ਼ਾਸਨ ਭੇਜਦਾ ਸੀਗਾ ਜੀ, ਕਹਿੰਦਾ ਤੂੰ ਇੱਥੋਂ ਵਗ ਜਾ, ਕਹਿੰਦੇ ਦੋ ਤਿੰਨ ਡੰਡੇ ਮਾਰੇ।
ਉਹਨੂੰ ਚਿੱਟੇ ਵਾਲੇ ਬੰਦੇ ਨੂੰ ਜੀ?
ਹਾਂਜੀ, ਕਹਿੰਦੇ ਤੂੰ ਇੱਥੋਂ ਵਗ ਜਾ ਕਹਿੰਦੇ।
ਵੀ
ਅਸੀਂ ਜਾਣ ਨਹੀਂ ਦਿੱਤਾ,
ਅਸੀਂ ਜਾਣ ਨਹੀਂ ਦਿੱਤੇ,
ਕਿਉਂ ਜਾਵੜਾ ਜੀ?
ਅਸੀਂ ਜਾਣ ਨਹੀਂ ਦਿੱਤਾ ਜੀ, ਠੀਕ ਹੈ।
ਅੱਛਾ ਜੀ।
ਉਹ ਭੇਜਦੇ ਸੀਗੇ, ਅਸੀਂ ਪਹਿਲਾਂ ਤਾਂ ਅੱਧੇ ਪੌਣੇ ਘੰਟੇ ਬਾਅਦ ਪ੍ਰਸ਼ਾਸਨ ਆਇਆ, ਅਸੀਂ ਅੱਧੇ ਮਤਲਬ ਭੇਜਦੇ ਸੀਗੇ, ਅਸੀਂ ਭੇਜਣ ਦਿੱਤਾ ਨਹੀਂ। ਮੈਂ ਕਿਹਾ ਜੀ ਮੈਂ ਕਾਰਵਾਈ ਫੁੱਲ ਕਰਵਾਉਣੀ, ਠੀਕ ਹੈ ਜੀ,
ਅਸੀਂ ਕਾਰਵਾਈ ਕਰਵਾਵਾਂਗੇ।
ਹੂੰ
ਆਹ ਗੱਲ ਹੈ।
ਜੀ।
ਅੱਜ ਸਾਡੇ ਨਾਲ ਇਹ ਹੁੰਦੀ ਆ ਜੀ, ਕੱਲ੍ਹ ਨੂੰ ਉੱਥੇ ਆ ਕੇ ਚਾਰ ਲੰਗਾੜਿਆਂ ਨੂੰ ਹੋਰ ਲਿਆ ਹੈਗਾ ਤੇ ਸਾਡਾ ਕੀ ਬਣੂਗਾ ਉੱਥੇ? ਜੇ ਕੋਈ ਕੁੱਟ ਕਟਹਿਰਾ ਹੋਰ ਕਰਤਾ ਫਿਰ ਕੌਣ ਜ਼ਿੰਮੇਦਾਰ ਹੈ?
ਹੂੰ ਤੇ ਸਰਕਾਰ ਤਾਂ ਇੱਕ ਪਾਸੇ ਬਾਪੂ ਜੀ ਇਹ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ।
ਕਿੱਥੇ ਖਤਮ ਹੋਇਆ? ਇਹ ਤਿੱਗਣਾ ਚੌਗਣਾ ਹੋਇਆ ਪਿਆ ਹੈਗਾ ਨਸ਼ਾ।
ਹੂੰ
ਕੌਣ ਕਹਿੰਦਾ ਖਤਮ ਹੋਇਆ? ਕੋਈ ਖਤਮ ਨਹੀਂ ਹੋਇਆ।
ਸਰਕਾਰਾਂ ਦਾਅਵੇ ਕਰਦੀਆਂ ਜੀ।
ਕੋਈ ਦਾਅਵੇ ਨਹੀਂ ਜੀ, ਦਾਅਵੇ ਕਾਹਦੇ ਹੈਗੇ? ਇਹਦਾ ਆਪਦੇ ਕੁਰਸੀ ਦੀਆਂ ਮਾਰੀਆਂ ਦਾਅਵੇ ਕਰਦੇ ਹੈਗੀਆਂ
ਹੂੰ
ਤੇ ਇਹ ਗੱਲ ਆ ਜੀ ਵੀ ਬਾਕੀ ਬਾਈ ਚਾਂਸ ਇਹ ਆ, ਹੁਣ ਕੱਲ੍ਹ ਨੂੰ ਇਹ ਇਕੱਲੇ ਆ, ਕੱਲ੍ਹ ਨੂੰ ਉੱਥੇ ਇਹਨਾਂ ਤੇ ਮੈਂ ਵੀ ਡਿਊਟੀ ਤੇ ਆ, ਠੀਕ ਹੈ, ਕੰਮ ਕਰਦਿਆਂ ਨੂੰ ਕੱਲ੍ਹ ਨੂੰ ਉੱਥੇ ਚਾਰ ਲੰਗਾੜੇ ਹੋਰ ਪੈਂਦੇ ਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈਗੀ ਆ?
ਵੀ ਸਾਤੋਂ ਕੁਰਸੀ ਨਾਲ ਖੁੰਝ ਜੇ।
ਸਾਨੂੰ ਉਹ ਨਹੀਂ ਹੁਣ
ਹੂੰ
ਕਿਉਂਕਿ ਉਹ ਕਹਿ ਰਹੇ ਆ, ਉਹ ਕਹਿੰਦੇ ਦੁਬਾਰੇ ਵੀ ਕੁੱਟਾਂਗੇ ਅੰਦਰ।
ਨਾ ਹੀ ਅੱਜ ਤੱਕ।
ਜੀ ਜੀ, ਕੀ ਕਹਿ ਰਹੇ ਜੀ?
ਇਹ ਬਾਬਾ ਜੀ ਦੇ ਦੱਸਣ ਮੁਤਾਬਕ ਜਦੋਂ ਸਾਨੂੰ ਵੀ ਇਹਨਾਂ ਨੇ ਫੋਨ ਕੀਤਾ, ਜਦੋਂ ਪੁਲਿਸ ਨੂੰ ਫੋਨ ਕੀਤਾ ਨਾ, ਪੁਲਿਸ ਨੇ ਇੱਕ ਦੋ ਵਾਰ ਉਹਨਾਂ ਦੇ ਡੰਡੇ ਮਾਰੇ ਭਜਾਤੇ ਸੀਗੇ।
ਜੀ। ਹੂੰ ਹੂੰ
ਉਹਨਾਂ ਨੂੰ ਕਿਹਾ ਵੀ ਤੁਸੀਂ ਭੱਜ ਜਾਓ, ਉਹਨਾਂ ਤੋਂ ਭੱਜਿਆ ਹੀ ਨਹੀਂ ਗਿਆ। ਉਹ ਨਸ਼ੇ ਦੇ ਅਸਲ 'ਚ ਪੂਰੇ ਧੁੱਤ ਹੋਏ ਹੋਏ ਸੀਗੇ।
ਹੂੰ
ਫਿਰ ਇਹਨਾਂ ਨੇ ਬਾਬਾ ਜੀ ਨੇ ਸਾਨੂੰ ਫੋਨ ਕੀਤਾ ਤੇ ਅਸੀਂ ਵੀ ਉੱਥੇ ਆਏ, ਆ ਕੇ ਉਹਨੂੰ ਪੁਲਿਸ ਦੇ ਹਵਾਲੇ ਕੀਤਾ। ਹੁਣ ਨਾ ਉਹਦੇ ਸੱਟ ਲੱਗੀ ਵੀ ਸੀ ਪਹਿਲਾਂ ਦੀ, ਇੱਕ ਟਾਂਕੇ ਲੱਗੇ ਹੋਏ ਸੀਗੇ, ਉਹ ਟਾਂਕੇ ਲੱਗੇ ਹੋਏ ਸੀ ਉਹਦੀ ਇੱਥੇ ਅੱਖ ਤੇ, ਉਹ ਟਾਂਕੇ ਉਹਦੇ ਖੁੱਲ ਗਏ
ਹਾਂਜੀ ਹਾਂ, ਇਹ ਗੱਲ ਜ਼ਰੂਰੀ ਹੈ ਜੀ।
ਜੀ।
ਦੁਬਾਰਾ। ਉਹ ਪੁਲਿਸ ਪ੍ਰਸ਼ਾਸਨ ਹੁਣ ਉਹਦੇ ਟਾਂਕੇ ਲਗਵਾਉਣ ਗਿਆ ਹੋਇਆ ਹੈ। ਉਹ ਕਹਿੰਦੇ ਵੀ ਟਾਂਕੇ ਲਗਵਾ ਕੇ ਇਹਨੂੰ ਥਾਣੇ ਦੇ ਵਿੱਚ ਪੇਸ਼ ਕਰਕੇ ਇਹਦੇ ਤੇ ਕਾਰਵਾਈ ਕਰਾਂਗੇ।
ਜੀ।
ਤੇ ਹੁਣ ਉਹ ਹਸਪਤਾਲ ਦੇ ਵਿੱਚ ਹੈ ਤੇ ਇਹ ਬਾਬਾ ਜੀ ਨੂੰ ਅਸੀਂ ਲੈ ਕੇ ਇੱਥੇ ਥਾਣੇ ਦੇ ਵਿੱਚ ਆਏ ਤਾਂ ਕਿ ਉਹਦੀ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ।
ਤੇ ਹੁਣ ਸਾਡੀ ਮੰਨ ਲਓ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਵੀ ਬਾਬਾ ਜੀ ਨਾਲ ਹੋਇਆ, ਇਹਨਾਂ ਨੂੰ ਇਨਸਾਫ ਮਿਲੇ। ਜੇਕਰ ਇਸ ਤਰ੍ਹਾਂ ਹੋਊਗਾ ਨਾ ਵੀ ਜਿਵੇਂ ਆਪਣੇ ਕਿਰਤ ਕਰਨ ਵਾਲੇ ਬੰਦਿਆਂ ਤੇ ਇਸ ਤਰ੍ਹਾਂ ਹਮਲੇ ਹੁੰਦੇ ਰਹਿਣਗੇ, ਤਾਂ ਫਿਰ ਜਿਹੜੇ ਆਪਾਂ ਕਹਿੰਦੇ ਆ ਵੀ ਜਿਹੜੇ ਵੀ ਆਪਣੇ ਪੰਜਾਬੀ ਬੰਦੇ ਐ, ਉਹ ਥਾਂ ਥਾਂ ਤੇ ਰੇਹੜੀਆਂ ਲਾ ਲੈਣ ਜਾਂ ਕੋਈ ਮੰਨ ਲਓ ਕਿਰਤ ਕਰਨ, ਤਾਂ ਕਿਰਤ ਤਾਂ ਉਹ ਤਾਂ ਹੀ ਕਰ ਸਕਣਗੇ ਨਾ ਜੇ ਕਰਨ ਦੇਵਾਂਗੇ।
ਜੀ।
ਜੇ ਕਰਨ ਹੀ ਨਹੀਂ ਦਿੱਤੀ ਜਾਊਗੀ ਤਾਂ ਇਹ ਵਿਚਾਰੇ ਹੁਣ ਫਿਰ ਕਿਰਤ ਵੀ ਕਿੱਥੋਂ ਕਰਨਗੇ?
ਹੂੰ ਹੂੰ ਹੂੰ
ਇਹਨਾਂ ਨੂੰ ਤਾਂ ਹੁਣ ਇਹੀ ਡਰ ਹੋਇਆ ਪਿਆ ਵੀ ਕੱਲ ਨੂੰ ਉੱਥੇ ਰੇਹੜੀ ਲਾਉਣੀ ਆ ਜਾਂ ਨਹੀਂ ਲਾਉਣੀ।
ਜੀ।
ਵੀ ਹੁਣ ਜੇ ਕੱਲ ਨੂੰ ਉਹ ਕਹਿ ਰਹੇ ਆ ਨਾ ਵੀ ਅਸੀਂ ਦੁਬਾਰਾ ਹਮਲਾ ਕਰਾਂਗੇ ਜੀ, ਐਂ ਕਰਾਂਗੇ, ਉਹ ਉੱਥੋਂ ਬੰਦਾ ਜਾ ਵੀ ਨਹੀਂ ਰਿਹਾ ਸੀ, ਉਹ ਕਹਿੰਦਾ ਤੁਸੀਂ ਸਾਰੇ ਚਲੇ ਗਏ, ਮੈਂ ਫਿਰ ਕੁੱਟੂ ਇਹਨੂੰ।
ਨਸ਼ੇ ਵਾਲਾ ਬੰਦਾ ਕਹਿੰਦਾ।
ਨਸ਼ੇ ਵਾਲਾ। ਵੀ ਗੱਲ ਇਹ ਹੈ ਵੀ ਜੇ ਗੱਲ ਜਿਵੇਂ ਕੀ ਕਹਿੰਦੇ ਕਿ ਗੱਲ ਇੱਕ ਘਟਨਾ ਦੀ ਨਹੀਂ ਹੈ, ਘਟਨਾਵਾਂ ਸਾਰਾ ਦਿਨ ਹੋ ਰਹੀਆਂ ਪੰਜਾਬ ਦੇ ਵਿੱਚ, ਥਾਂ ਥਾਂ ਤੇ ਹੋ ਰਹੀਆਂ ਨੇ। ਇਹ ਚਿੰਤਾਵਾਚਕ ਗੱਲ ਹੈ।
ਬਾਪੂ ਜੀ, ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਬਦਿਆਲਾ ਹੈਗਾ ਜੀ।
ਪਿੰਡ ਕਿਹੜਾ ਬਾਪੂ ਜੀ ਦਾ ਜੀ? ਬਰਿਆਲਾ ਪਿੰਡ ਹੈ ਜੀ।
ਹਾਂਜੀ, ਬਦਿਆਲਾ।
ਜੀ ਜੀ। ਕਿੰਨੇ ਸਮੇਂ ਤੋਂ ਇੱਥੇ ਰੇਹੜੀ ਲਾ ਰਹੇ ਹੋ ਜੀ?
10-11 ਸਾਲ ਹੋ ਗਏ ਜੀ ਇੱਥੇ। ਹਾਂ, ਪਿੱਪਲ ਦੇ ਥੱਲੇ।
10-11 ਸਾਲ ਤੋਂ। ਅੱਗੇ ਵੀ ਤੁਹਾਡੇ ਨਾਲ ਕੋਈ ਇਦਾਂ ਦੀ ਕੋਈ ਘਟਨਾ ਘਟੀ
ਨਹੀਂ, ਪਹਿਲਾਂ ਨਹੀਂ ਹੋਈ ਜੀ ਐਵੇਂ।
ਕਦੇ ਵੀ ਨਹੀਂ ਹੋਇਆ ਜੀ।
ਨਹੀਂ, ਬਿਲਕੁਲ ਪਹਿਲੀ ਵਾਰੀ ਹੋਇਆ।
ਵੀ ਪਹਿਲੀ ਵਾਰ ਹੋਇਆ ਜੀ?
ਮੈਂ ਤਾਂ ਇਹ ਜਾਂ ਕੋਈ ਜੇ ਕੋਈ ਆ ਜਾਂਦਾ ਵਾ ਉਹ ਗਰੀਬ ਗੁਰਬਾ, ਮੈਂ ਤਾਂ ਉਹੀ ਜੂਸ ਦਾ ਗਲਾਸ ਪਿਆ ਦੇਣਾ ਵੀ ਯਾਰ ਕੋਈ ਨਹੀਂ ਯਾਰ, ਕੀ ਫਰਕ ਪੈਂਦਾ ਯਾਰ,
ਹੂੰ
ਵੀ ਇਹਦੇ ਨਾਲ ਕੋਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਮੈਨੂੰ ਤਾਂ ਇਹ ਨਹੀਂ ਪਤਾ ਸੀਗਾ ਵੀ ਇਹ ਮੇਰੇ ਨਾਲ ਐਂ ਵਾਰਦਾਤ ਕਰ ਦੂਗਾ। ਮੈਨੂੰ ਜੇ ਐਂ ਪਤਾ ਹੁੰਦਾ ਤਾਂ ਮੈਂ ਆਪਦਾ ਪਹਿਲਾਂ ਹੀ ਪੱਲਾ ਸੋਚ ਲੈਂਦਾ।
ਹੂੰ। ਤੇ ਹੁਣ ਮੰਗ ਕੀ ਕਰਦੇ ਜੀ ਪ੍ਰਸ਼ਾਸਨ ਤੋਂ?
ਹੈਂ, ਮੰਗਤਾ ਜੀ ਇਨਸਾਫ ਹੋਣਾ ਚਾਹੀਦਾ ਇਸ ਗੱਲ ਦਾ, ਇਹਤੇ ਲੱਗਣੀ ਚਾਹੀਦੀ ਹੈ, ਕੋਈ ਧਾਰਾ ਲੱਗਣੀ ਚਾਹੀਦੀ ਹੈ ਜਿਹਦੀ ਬਣਦੀ ਹੈ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਵੀ ਬੇਅਦਬੀ ਨੂੰ ਲੈ ਕੇ ਜਿਹੜੀ ਕੇਸਾਂ ਦੀ ਬੇਅਦਬੀ ਹੋਈ ਆ, ਪੱਗ ਦੀ
ਬੇਅਦਬੀ ਕੇਸਾਂ ਦੀ ਆਹ ਦੇਖੋ
ਕੇਸਾਂ ਦੀ ਬੇਅਦਬੀ ਕੀਤੀ
ਦਸਤਾਰ ਦੀ।
ਜੀ, ਆਹ ਸਾਹਮਣੇ ਆ ਸ਼ਰੇਆਮ ਆ ਜੀ ਦਾੜੇ, ਆਹ ਦੇਖੋ ਜੀ।
ਇਹਨਾਂ ਨੇ, ਦਾੜੇ ਤੇ ਦਸਤਾਰ ਇਹਨਾਂ ਦੇ ਨੀਲੀ ਸਜਾਉਂਦੇ ਆ, ਬਾਣੇ ਵਾਲੇ ਬੰਦੇ ਨੇ, ਇਹਨਾਂ ਦੀ ਦਸਤਾਰ ਨੀਲੀ ਲਾਈ ਜਾਂਦੀ, ਕਕਾਰ ਲਾਏ ਨੇ।
ਵੀ ਐਂ ਥੋੜੀ ਹੈਗਾ ਵੀ ਅਸੀਂ ਕੋਈ ਆਪਦੇ ਕੋਲੋਂ ਜਾਂ ਕੋਈ ਕਿਸੇ ਦੀ ਚੱਕ ਲਈ ਹੈਗੀ।
ਇੱਕ ਮਿੰਟ, ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਉਹਦੇ ਵਿੱਚ ਤੁਸੀਂ ਸ਼ਾਰਟ ਲਓ।
ਜੀ ਜੀ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਬਜੁਰਗ ਬਾਪੂ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਹੈ, ਨਸ਼ੇੜੀਆਂ ਵੱਲੋਂ ਬਜੁਰਗ ਬਾਪੂ ਦੀ ਜੋ ਕੁੱਟਮਾਰ ਕੀਤੀ ਗਈ ਹੈ ਤੇ ਦਾੜੀ ਵੀ ਪੱਟੀ ਗਈ ਹੈ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।